ਆਹ ਦੇਖੋ, ਸਾਹਮਣੇ ਜਿਹੜੀ ਗੱਡੀ ਆਈ ਹੈ, ਵੱਡੀ ਗੱਡੀ ਹੈ, ਰੋਂਗ ਸਾਈਡ ਤੋਂ ਆਈ ਹੈ। ਹੁਣ ਦੇਖੋ ਜਿਵੇਂ ਲੰਘਦੇ ਪਏ ਆ, ਪਿੱਛੋਂ ਜਿਹੜੀ ਗੱਡੀਆਂ ਬਹੁਤ ਤੇਜ਼ ਆਉਂਦੀਆਂ, ਰੋਂਗ ਸਾਈਡ ਆਉਣ ਵਾਲੇ ਨੂੰ ਐਕਸੀਡੈਂਟ ਹੋ ਸਕਦਾ ਹੈ। ਲੋਕ ਵੀ ਦੇਖੋ, ਬੱਚੇ ਵੀ ਹੈਗੇ ਆ, ਮਤਲਬ ਪੇਰੈਂਟਸ ਬੱਚਿਆਂ ਨੂੰ ਵੀ ਲੈ ਕੇ ਆ ਰਹੇ ਨੇ। ਥੋੜਾ ਰਿਸਕੀ ਜ਼ਰੂਰ ਹੈ, ਰੋਂਗ ਸਾਈਡ ਤੋਂ ਆ ਰਹੇ ਨੇ। ਆ ਰਹੇ, ਦੇਖੋ ਕਿੰਨਾ ਰਸ਼ ਆ ਰਿਹਾ। Ludhiana Information ਦੇ ਰਹੇ ਦੱਸਿਆ, ਸਵਾਗਤ ਹੈ। ਅਸੀਂ ਖੜੇ ਸੀ ਜੀ ਪ੍ਰੀਤ ਪੈਲੇਸ ਦੇ ਕੋਲ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਬੋਰਡ ਜਿਹੜਾ ਹੈਗਾ ਲੱਗਿਆ ਹੋਇਆ, ਸਿੱਧਾ ਟਰਾਂਸਪੋਰਟ ਨਗਰ, ਸਿੱਧਾ ਸਮਰਾਲਾ ਚੌਂਕ। ਆਓ ਤੁਹਾਨੂੰ ਦਿਖਾਉਂਦੇ ਆ, ਇਹ ਜਿਹੜਾ ਪੁਲ ਹੈਗਾ ਜੀ, ਇਹ ਥੱਲੇ ਖੜੇ ਹੋਏ ਆ, ਤੁਹਾਨੂੰ ਦਿਖਾਉਂਦੇ ਆ ਕਿੱਦਾਂ ਦਾ ਇੱਥੇ ਰਸ਼ ਹੈ ਤੇ ਕਿੱਦਾਂ ਦਾ ਟ੍ਰੈਫਿਕ ਵਿਵਸਥਾ ਹੈਗੀ ਹੈ, ਹੁਣ ਤੁਹਾਨੂੰ ਦਿਖਾਉਂਦੇ ਆ ਜੀ। ਜਿਵੇਂ ਤੁਸੀਂ ਦੇਖ ਸਕਦੇ ਹੋ, ਪ੍ਰੀਤ ਪੈਲੇਸ ਦੇ ਸਾਹਮਣੇ ਵਾਲੇ ਪੁਲ ਤੇ ਖੜੇ ਹੋਏ ਆ। ਸਾਹਮਣੇ ਤੁਹਾਨੂੰ ਬੋਰਡ ਦਿਖਾਇਆ। ਆਹ ਦੇਖ ਸਕਦੇ ਹੋ, ਟ੍ਰੈਫਿਕ ਜਿਹੜਾ ਹੈ ਬੱਸ ਅੱਡੇ ਤੋਂ ਆਂਦਾ, ਸਿੱਧਾ ਜਾ ਕੇ ਇੱਕ ਸਟੇਟ ਚਲੇ ਜਾਂਦਾ ਥੱਲੇ, ਇੱਕ ਬਿਲਕੁਲ ਤੁਹਾਡੇ ਸਾਹਮਣੇ ਰਾਈਟ ਸਾਈਡ ਤੇ ਸਿੱਧਾ ਸਮਰਾਲਾ ਚੌਂਕ, ਚੀਮਾ ਚੌਂਕ, ਹੋਰ ਵੀ ਜਗ੍ਹਾ ਤੇ ਜਾਂਦਾ, ਜਲੰਧਰ ਬਾਈਪਾਸ। ਆ ਦੇਖੋ, ਟ੍ਰੈਫਿਕ ਜਿਹੜਾ ਹੈ ਇੱਥੋਂ ਲੰਘਦਾ ਪਿਆ, ਦੁਪਹਿਰ ਦਾ ਟਾਈਮ ਹੈ। ਸਾਹਮਣੇ ਜਿਹੜੀ ਪੁਲਿਸ ਦੀ ਚੌਂਕੀ ਵੀ ਹੈਗੀ ਹੈ। ਆ ਦੇਖੋ, ਪੁਲ ਹੈਗਾ, ਇੱਥੋਂ ਲੋਕੀ ਰੋਂਗ ਸਾਈਡ ਵੀ ਆਉਂਦੇ ਨੇ। ਅੱਜ ਥੋੜਾ ਰਸ਼ ਘੱਟ ਹੈ, ਸੋਚਿਆ ਤੁਹਾਨੂੰ ਜ਼ਰੂਰ ਦਿਖਾਈਏ। ਦੇਖੋ ਤੇ ਆਟੋ ਖੜਦੇ ਨੇ, ਬਿਲਕੁਲ ਤੇਜ਼ ਜਿਹੜਾ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਐਮਐਲਏ ਕੁਲਵੰਤ ਸਿੰਘ ਸਿੱਧੂ ਜੀ ਦਾ ਬੋਰਡ ਲੱਗਿਆ ਹੋਇਆ ਹੈ। ਐਮਐਲਏ ਸ਼੍ਰੀ ਕੁਲਵੰਤ ਸਿੰਘ ਸਿੱਧੂ ਜੀ ਦੀ ਨੂੰ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ, ਬੋਰਡ ਲੱਗਿਆ ਹੋਇਆ ਹੈ। ਆ ਦੇਖੋ, ਜਿਵੇਂ ਲੋਕ ਰੋਂਗ ਸਾਈਡ ਵੀ ਆਉਂਦੇ ਨੇ, ਇੱਥੋਂ ਰੋਂਗ ਸਾਈਡ ਆ ਕੇ ਇੱਥੋਂ ਘੁਮਾ ਕੇ ਚਲੇ ਜਾਂਦੇ ਨੇ, ਪਰ ਇਹ ਥੋੜਾ ਰਿਸਕੀ ਹੈਗਾ ਕਿਉਂਕਿ ਕਈ ਵਾਰ ਇਹ ਤਾਂ ਵਾਹੀਕਲਸ ਹੈਗੀਆਂ, ਪਰ ਜਦ ਕਾਰਾਂ ਹੁੰਦੀਆਂ, ਟਰਨ ਕਰਦੀਆਂ, ਟ੍ਰੈਫਿਕ ਬਹੁਤ ਜ਼ਿਆਦਾ ਹੁੰਦਾ, ਐਕਸੀਡੈਂਟ ਦਾ ਖਤਰਾ ਬਣਿਆ ਰਹਿੰਦਾ। ਹੁਣ ਜਿਹੜਾ ਰਸ਼ ਘੱਟ ਹੈ, ਟ੍ਰੈਫਿਕ ਜਿਹੜਾ ਸਮੂਥਲੀ ਲੰਘਦਾ ਪਿਆ। ਆਹ ਦੇਖੋ, ਸਾਹਮਣੇ ਉਹ ਬਿਲਕੁਲ ਤੇਜ਼ ਰਫ਼ਤਾਰ ਨਾਲ ਗੱਡੀਆਂ, ਮੋਟਰਸਾਈਕਲ, ਆਟੋ ਵੀ ਆਉਂਦੇ ਨੇ। ਬੱਸ ਸਟੈਂਡ ਤੋਂ ਆਉਂਦੇ ਨੇ, ਬੱਸ ਬੱਸ ਅੱਡੇ ਤੋਂ ਤੇ ਸਿੱਧਾ ਦੇਖੋ ਜਾ ਰਹੇ ਨੇ। ਆ ਪੁਲ ਹੈ, ਤੁਹਾਨੂੰ ਦਿਖਾਉਂਦੇ ਆ।
ਸਾਹਮਣੇ ਜਿਹੜਾ ਪੁਲ ਹੈਗਾ, ਟ੍ਰੈਫਿਕ ਆਪਣਾ ਲੰਘਦਾ ਪਿਆ। ਉਹ ਸਾਰੇ ਜਿਹੜੇ ਆਟੋ ਹੈਗੇ ਆ ਸਿੱਧਾ ਜਾਣਗੇ ਪਿੱਛੇ ਤੇ ਉੱਧਰ ਜਿਹੜਾ ਸਮਰਾਲਾ ਚੌਂਕ ਵੱਲ ਵੜ ਜਾਣਗੇ। ਤੁਹਾਨੂੰ ਬੋਰਡ ਵੀ ਦਿਖਾਇਆ। ਲੋਕੀ ਇੱਥੋਂ ਆਉਂਦੇ ਨੇ ਰੋਂਗ ਸਾਈਡ, ਇੱਥੋਂ ਆ ਕੇ ਆ ਜਿਹੜਾ ਟਰਨ ਹੈਗਾ ਇੱਥੋਂ ਮੁੜ ਜਾਂਦੇ ਨੇ, ਰਸਤਾ ਲੈ ਕੇ ਜੀ ਸਿੱਧਾ ਫਲਾਈਓਵਰ ਚੜ੍ਹ ਜਾਂਦੇ ਨੇ। ਰੋਂਗ ਸਾਈਡ ਹੈਗੀ ਹੈ ਪਰ ਟ੍ਰੈਫਿਕ ਬਹੁਤ ਜ਼ਿਆਦਾ ਜਿਹੜਾ ਹੈਗਾ। ਤੁਸੀਂ ਦੇਖੋ ਹੁਣ ਕਿੰਨੀ ਸਪੀਡੋ ਸਪੀਡ ਜਿਹੜੀ ਹੈਗੀ ਹੈ ਗੱਡੀਆਂ ਹੁਣ ਆ ਰਹੀਆਂ, ਕੋਈ ਰਸ਼ ਹੁਣ ਵੱਧ ਗਿਆ। ਦੇਖੋ ਬੱਸਾਂ ਨਿਕਲਦੀ ਪਈਆਂ ਸਾਹਮਣੇ ਦੇਖੋ, ਸਕੂਲ ਦੀ ਬੱਸ ਵੀ ਨਿਕਲੀ ਹੈ, ਬੰਦੇ ਵੀ ਇੱਥੋਂ ਨਿਕਲੇ ਨੇ। ਟ੍ਰੈਫਿਕ ਬਣਿਆ ਹੋਇਆ। ਚਲੋ ਜੀ ਆਟੋ ਕਰੋ, ਟ੍ਰੈਫਿਕ ਹੋ ਜਾਂਦਾ ਜੀ। ਚਲੋ ਆਹ ਦੇਖੋ ਲੋਕੀ ਵੇਟ ਕਰਦੇ ਨੇ। ਉੱਧਰ ਚੌਂਕੀ ਹੈਗੀ ਹੈ, ਪੁਲਿਸ ਵੀ ਕੰਮ ਜਿਹੜਾ ਹੈ ਕਰਦੀ ਪਈ ਹੈ। ਆਹ ਦੇਖੋ ਟ੍ਰੈਫਿਕ ਹੁਣ ਥੋੜਾ ਰਸ਼ ਵਧਿਆ, ਬਿਲਕੁਲ ਸਿੱਧਾ ਜਾਂਦੇ ਨੇ। ਆਟੋ ਕਈ ਵਾਰ ਇੱਥੇ ਖੜਾ ਦਿੰਦੇ ਨੇ, ਜਿਹਦੇ ਨਾਲ ਰਿਸਕ ਜਿਹਾ ਰਹਿੰਦਾ। ਹੁਣ ਦੇਖੋ ਅੰਕਲ ਆਏ ਨੇ, ਆਹ ਦੇਖੋ ਪਿੱਛੋਂ ਜਿਹੜੇ ਹੈਗੇ ਆ ਪਹਿਲਾਂ ਮਾਰ ਆਉਂਦੇ ਨੇ ਲੋਕੀ ਇੱਥੋਂ ਸਿੱਧਾ ਜਾਣ ਵਾਸਤੇ। ਏਸੀਪੀ ਗੁਰਦੇਵ ਸਿੰਘ ਜੀ ਨੇ ਵੀ ਇੱਥੇ ਲਾਈਵ ਕੀਤੀ ਸੀਗੀ, ਤੁਹਾਨੂੰ ਅਸੀਂ ਸਾਹਮਣੇ ਵੀ ਦਿਖਾਇਆ ਸੀਗਾ ਕਿ ਜਿਹੜੀ ਉੱਥੇ ਸੰਤਰੀ ਕਲਰ ਦੀ ਬੈਰੀਕੇਡ ਜੇ ਕੀਤੇ ਹੋਏ ਆ, ਤੁਹਾਨੂੰ ਵਿਊ ਦਿਖਾਇਆ ਸੀਗਾ। ਹੁਣ ਤੁਹਾਨੂੰ ਦਿਖਾ ਰਹੇ ਹਾਂ, ਦੇਖੋ ਕਿੰਨਾ ਰਸ਼ ਆ ਰਿਹਾ। ਪਰ ਇਹ ਚੀਜ਼ ਵਧੀਆ ਹੈ ਕਿ ਜਿਹੜਾ ਰਸ਼ ਹੈ ਬਿਲਕੁਲ ਸਿੱਧਾ ਸਮੂਥਲੀ ਜਾ ਰਿਹਾ, ਕੋਈ ਕਿੱਥੇ ਰੁਕਾਵਟ ਨਹੀਂ ਆ ਰਹੀ। ਲੋਕੀ ਆਪਣੇ ਤਰੀਕੇ ਨਾਲ ਆਪਣੇ ਕੰਮਾਂ ਤੇ ਜਾ ਰਹੇ ਨੇ। ਇੱਦਾਂ ਹੀ ਸਮੂਥ ਜਿਹੜੀ ਟ੍ਰੈਫਿਕ ਲੰਘਣੀ ਚਾਹੀਦੀ ਹੈ ਤਾਂ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਆਹ ਦੇਖੋ ਸਾਹਮਣੇ ਜਿਹੜੀ ਗੱਡੀ ਆਈ ਹੈ, ਵੱਡੀ ਗੱਡੀ ਹੈ, ਰੋਂਗ ਸਾਈਡ ਤੋਂ ਆਈ ਹੈ। ਹੁਣ ਦੇਖੋ ਜਿਵੇਂ ਲੰਘਦੇ ਪਏ ਆ, ਪਿੱਛੋਂ ਜਿਹੜੀ ਗੱਡੀਆਂ ਬਹੁਤ ਤੇਜ਼ ਆਉਂਦੀਆਂ, ਰੋਂਗ ਸਾਈਡ ਆਉਣ ਵਾਲੇ ਨੂੰ ਐਕਸੀਡੈਂਟ ਹੋ ਸਕਦਾ। ਰੋਂਗ ਸਾਈਡ ਨਾ ਆਓ, ਐਕਟਿਵਾ ਵਾਲੇ ਤਾਂ ਬਚ ਜਾਂਦੇ ਆ, ਜਿਹੜੀ ਵੱਡੀ ਗੱਡੀ ਇੱਥੋਂ ਮੁੜਦੀ ਹੈਗੀ ਹੈ ਉਹਨੂੰ ਬੜਾ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਰੋਂਗ ਸਾਈਡ ਨਹੀਂ ਆਉਣਾ ਚਾਹੀਦਾ, ਆਪਣੀ ਵੀ ਜਾਨ ਖਤਰੇ 'ਚ ਦੂਜੇ ਦੀ ਪੈਂਦੀ ਹੈ ਜੀ। ਰਸ਼ ਜਿਹੜਾ ਆ ਰਿਹਾ, ਪਹਿਲੇ ਰਸ਼ ਨਹੀਂ ਸੀਗਾ।
ਦੇਖੋ ਰਸ਼ ਜਿਹੜਾ ਵੱਧ ਰਸ਼ ਵੱਧ ਚੁੱਕਿਆ ਹੈ, ਟ੍ਰੈਫਿਕ ਆਪਣਾ ਲੰਘਦਾ ਪਿਆ। ਲੋਕੀ ਦੇਖੋ ਬੱਚੇ ਵੀ ਹੈਗੇ ਆ, ਮਤਲਬ ਪੇਰੈਂਟਸ ਬੱਚਿਆਂ ਨੂੰ ਵੀ ਲੈ ਕੇ ਆ ਰਹੇ ਨੇ। ਥੋੜਾ ਰਿਸਕੀ ਜ਼ਰੂਰ ਹੈ, ਰੋਂਗ ਸਾਈਡ ਤੋਂ ਆ ਰਹੇ ਨੇ, ਪਰ ਇੱਥੇ ਕੋਈ ਪੁਲਿਸ ਨਹੀਂ ਖੜੀ ਹੈ, ਉੱਧਰ ਸਾਈਡ ਪੁਲਿਸ ਖੜੀ ਹੈ, ਆਪਣਾ ਕੰਮ ਕਰ ਰਹੀ ਹੈ। ਬਾਕੀ ਤੁਸੀਂ ਜ਼ਰੂਰ ਟ੍ਰੈਫਿਕ ਰੂਲ ਫੋਲੋ ਕਰੋ। ਜਿਵੇਂ ਕਿ ਤੁਹਾਨੂੰ ਦਿਖਾਇਆ ਸੀਗਾ ਪ੍ਰੀਤ ਪੈਲੇਸ ਦੇ ਕੋਲ ਜਿਹੜਾ ਫਲਾਈਓਵਰ ਹੈਗਾ ਉਹਦੇ ਕੋਲ ਖੜੇ ਹੋਏ ਸੀਗੇ, ਤੁਹਾਨੂੰ ਪੂਰਾ ਟ੍ਰੈਫਿਕ ਦਾ ਵਿਊ ਦਿਖਾਇਆ ਹੈ। ਲੋਕੀ ਰੋਂਗ ਸਾਈਡ ਆਉਂਦੇ ਨੇ ਉਹ ਵੀ ਦਿਖਾਇਆ, ਗੱਡੀਆਂ ਜਿਹੜੀ ਹੈਗੀਆਂ ਜਾ ਰਹੀਆਂ ਸਿੱਧਾ ਸਮਰਾਲਾ ਚੌਂਕ, ਬੋਰਡ ਵੀ ਤੁਹਾਨੂੰ ਦਿਖਾਇਆ ਹੈ। ਕੁਲਵੰਤ ਸਿੰਘ ਸਿੱਧੂ ਜੀ ਦਾ ਬੋਰਡ ਵੀ ਲੱਗਿਆ ਸੀਗਾ। ਇਹ ਜਿਹੜਾ ਦੇਖੋ ਹੁਣ ਕਿੱਥੇ ਬੱਸਾਂ ਦੇ ਹੌਰਨ ਬੜੇ ਹਾਰਡ ਹੈ ਜੀ, ਕੰਨਾਂ 'ਚ ਵੱਜਦੇ ਨੇ। ਤੁਹਾਨੂੰ ਦਿਖਾਉਂਦੇ ਹੋਏ ਸੀ ਪ੍ਰੀਤ ਪੈਲੇਸ ਤੋਂ ਪੁੱਲ ਹੈਗਾ। ਇਦਾਂ ਦੀ ਖਬਰ ਵਾਸਤੇ ਜੁੜੇ ਰਹੋ, ਮਿਲਦੇ ਹਾਂ ਜੀ ਤੁਹਾਨੂੰ ਅਗਲੀ ਵਾਰੀ।